ਮੇਨੂੰ ਮਾਣ ਆਪਣੇ ਪੁੱਤਰ ਛੇ ਦੁੱਤੇ ਫੋਨ ਤੇ ਗੱਲ ਹੋਈ ਸੀ 7 ਤਰੀਕ ਦੀ ਕੀ ਕਹਿੰਦਾ ਸੀ ਕਹਿੰਦਾ ਮੈਂ ਫਰਵਰੀ ਨੂੰ ਆਣਾ ਮੈਂ ਕਿਹਾ ਨਹੀਂ ਆ ਜਾ ਵਿਆਹ ਹੀ ਸਾਡੇ ਆ ਜਾ 7 11 ਦਾ ਵਿਆਹ ਹੀ ਤੇ ਆ ਜਾ ਆਂਦਾ ਨਹੀਂ ਮੰਮੀ ਮੈਂ ਫਰਵਰੀ ਚ ਛੁੱਟੀ ਆਉਣਾ ਹੈ ਉਹਦਾ ਵਿਆਹ ਦੀ ਸਫਲੇ ਵੀ ਸੁਝੋ ਜਾ ਰਹੇ ਸਨ ਵਿਆਹ ਠਾ ਕਲਵਾ ਕੇ ਗਿਆ ਹੈ 25 ਅਗਸਤ ਨੂੰ ਗਿਆ ਸੀ ਅੱਛਾ ਮਾਰਚ ਅਪ੍ਰੈਲ ਦੇ ਵਿਆਹ ਦੀ ਪ੍ਰੈਸ ਮਾਰਚ ਅਪ੍ਰੈਲ ਦਾ ਵਿਆਹ ਹੀ ਕਰਨਾ ਚਾਹੁੰਦੇ ਹਾਂ ਪਰ ਹੁਣ ਚੀਜ਼ ਹੁਣ ਕਰਕੇ ਨਹੀਂ ਕਰ ਸਕਦੇ ਅਸੀਂ ਬੜਿਆ ਇਸ ਵੇਲੇ ਸੋਗਮਈ ਟਾਈਮ ਤੇ ਖੜੇ ਆ ਗਰਦਾਸਪੁਰ ਜ਼ਿਲ੍ਹੇ ਦੇ ਕਨੂਆਨ ਬਲਾਕ ਦਾ ਪਿੰਡ ਪੈਣੀ ਖਾਦਰ ਜਿਹਦਾ 24 ਸਾਲਾ ਸਾਡਾ ਫੌਜੀ ਸੈਨਿਕ ਗੋਪੀ ਸਿੰਘ ਸ਼ਹੀਦ ਹੋ ਗਿਆ ਉਹਦਾ ਸੰਸਕਾਰ ਕੀਤਾ ਉਹਨਾਂ ਦੇ ਬਾਪ ਨਾਲ ਖੜੇ ਆ ਸਾਡੇ ਬਹੁਤ ਬਹੁਤ ਵੱਡੇ ਬੰਦੇ ਆਪਣੇ ਅੱਥੀ ਆਪਣੇ ਪੁੱਤ ਦਾ ਸੰਸਕਾਰ ਕੀਤਾ ਇਦਾਂ ਨੇ ਉਹਦੇ ਪਿੰਡ ਜਿਹੜਾ ਮੈਂ ਤਾਂ ਅੱਜ ਸੁਣ ਕੇ ਹੈਰਾਨ ਹੋ ਗਿਆ ਕਿ ਇਸ ਪਿੰਡ ਦੇ ਵਿੱਚ ਇਸ ਵੇਲੇ 100 100 ਤੋਂ ਵੱਧ ਜਿਹੜੇ ਫੌਜੀ ਸੈਨਿਕ ਆ ਉਹ ਦੇਸ਼ ਦੀ ਸਰਦਾਂ ਦੇ ਉੱਤੇ ਖੜੇ ਆ 1000 ਦੇ ਕਰੀਬ ਆਬਾਦੀ ਐ ਇਸ ਪਿੰਡ ਦੀ ਤੇ ਸਮਝ ਲਓ ਕਿ ਹਰ ਦਸਵਾਂ ਬੰਦਾ ਜਿਹੜਾ ਫੌਜ ਦੇ ਵਿੱਚ ਐ ਇਸ ਪਿੰਡ ਦੀ ਬਹੁਤ ਬਲ ਕੰਟਰੀਬਿਊਸ਼ਨ ਐ ਦੇਸ਼ ਦੀ ਸਖਾ ਦੇ ਵਾਸਤੇ ਸੋ ਸਾਡੀ ਡਿਊਟੀ ਲੱਗੀ ਆਪਣੇ ਮੁੱਖ ਮੰਤਰੀ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਕਿ ਸ਼ਹੀਦ ਨੂੰ ਮੋਢਾ ਦੇ ਕੇ ਹੁਣਾ ਔਰ ਮੈਂ ਪਹਿਲਾਂ ਹੀ ਕਿਹਾ ਕਿ ਇੱਕ ਤਾਂ ਹੀ ਸ਼ਹੀਦ ਦੇ ਨਾਂ ਦੇ ਉੱਤੇ ਸਟੇਡੀਅਮ ਜਿਹੜਾ ਉਹ ਬਣਾਵਾਂਗੇ ਇਸ ਪਿੰਡ ਦੇ ਵਿੱਚ ਔਰ ਜਿਹੜਾ ਪਹਿਲੇ ਸ਼ਹੀਦ ਸਜਿੰਦਰ ਸਿੰਘ ਜਿਹੜਾ 2003 'ਚ ਸ਼ਹੀਦ ਹੋਇਆ ਸੀਗਾ ਇਹ ਦੂਜਾ ਸ਼ਹੀਦ ਇਸ ਪਿੰਡ ਦਾ ਉਹਦੇ ਨਾਂ ਤੇ ਸਕੂਲ ਜਿਹੜਾ ਉਹ ਚੱਲ ਰਿਹਾ ਉਹਨੂੰ ਵਧੀਆ ਢੰਗ ਦੇ ਨਾਲ ਉਹਨੂੰ ਹੁੜੇ ਦੇਖ ਕੇ ਜਾਂਦੇ ਆ ਸਕੂਲ ਦੇਖ ਕੇ ਜਿਉਂ ਦਾ ਕੋਈ ਕਮ ਹੋਣਾ ਦਾ ਉਹਨੂੰ ਵੀ ਠੀਕ ਕਰਾਂਗੇ ਉਹਦੇ ਇਸ ਪਰਿਵਾਰ ਦੀ ਜਿਹੜੀ ਜਿੰਨੀ ਮਦਦ ਹੈ ਜਦੋਂ ਫੌਜ ਵੱਲੋਂ ਸਾਦੇ ਪੇਪਰ ਆ ਜਾਣਗੇ ਤੇ ਜੋ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੀਆਂ ਪਾਲਿਸੀਆਂ ਤੁਸੀਂ ਰੋਜ਼ ਹੀ ਦੇਖਦੇ ਹੋ ਕਿ ਮਾਨ ਸਾਹਿਬ ਆਪ ਖੁਦ ਜਾਂਦੇ ਆ ਸ਼ਹੀਦਾਂ ਦੇ ਪਰਿਵਾਰਾਂ ਨੂੰ ਮਿਲਣ ਉਹਨਾਂ ਦੀ ਮਦਦ ਕਰਨ ਵਾਸਤੇ ਤੇ ਜਦਨ ਇਹਨਾਂ ਦਾ ਕੰਪਲੀਟ ਪੇਪਰ ਵਰਕ ਆ ਗਿਆ ਤੇ ਮਾਨ ਸਾਹਿਬ ਖੁਦ ਇਸ ਪਰਵਾਦ ਦੀ ਜਿਹੜੀ ਆ ਜਿੰਨੀਆਂ ਅਸੀਂ ਸਰਕਾਰੀ ਸਹੂਲਤਾਂ ਇਹਨਾਂ ਨੂੰ ਅਸੀਂ ਦਿਆਂਗੇ ਸਰਕਾਰੀ ਨੌਕਰੀ ਦੀ ਗੱਲ ਕੀਤੀ ਹੈ ਪਰਿਵਾਰ ਦੇ ਵੱਲੋਂ ਮੰਗੀ ਸਰਕਾਰੀ ਸਹੂਲਤਾਂ ਦੀ ਆ ਸਰਕਾਰੀ ਸਹੂਲਤਾਂ ਦੇ ਵਿੱਚ ਹੀ ਆ ਕੋਈ ਨਹੀਂ ਉਹ ਵੀ ਕਰਾਂਗੇ ਅਸੀਂ ਹਾਂ ਅਸੀਂ ਉਹ ਵੀ ਕਰਾਂਗੇ ਜਿਹੜਾ ਇਹਨਾਂ ਨੂੰ ਸਰਕਾਰਾਂ ਤੋਂ مالی ਮਦਦ ਹੋਵੇ ਵੀ ਪਿੰਡ ਦੀ ਜਿਹੜੀ ਕਮਤ ਉਹ ਸਭੀ ਕਰਾਂਗੇ ਸਰਕਾਰ ਹੋਰ ਵੀ ਕੋਈ مالی ਮਦਦ ਪਰਿਵਾਰ ਨੂੰ ਦਿੱਤੀ ਜਾਏਗੀ ਪੰਜਾਬ ਸਰਕਾਰ ਦੇ ਦੇਖੋ ਜੋ ਤੁਸੀਂ ਰੋਜ਼ ਹੀ ਦੇਖਦੇ ਹੋ ਜੋ ਸਾਡੀ ਸਰਕਾਰ ਦੀ ਆਹ ਉਹ ਜਿਹੜੀ ਰੋਜ਼ ਹੀ ਮਾਨਸਾਪ ਕਰਦੇ ਆ ਬਸ ਉਹ ਮੈਂ ਤਾਂ ਮਤਲਬ ਮੂ ਨਹੀਂ ਇਹ ਕਹਿ ਰਿਹਾ ਕਿਉਂਕਿ ਅਜੇ ਫੌਜ ਦੇ ਪੇਪਰ ਨਹੀਂ ਆਏ ਫੌਜ ਦੇ ਜਦੋਂ ਪੇਪਰ ਆਗੇ ਸਾਡੇ ਕੋਲ ਤੇ ਉਹਦੇ ਹਿਸਾਬ ਨਾਲ ਸੀਐਮ ਸਾਹਿਬ ਨੇ ਆਪ ਹੀ ਆ ਜਾਣਾ ਸੀ ਸੀਐਮ ਸਾਹਿਬ ਤਾਂ ਇਹਨਾਂ ਸ਼ਹੀਦਾਂ ਦੇ ਨਾਲ ਬਹੁਤ ਪਿਆਰ ਕਰਦੇ ਹੁੰਦੇ ਨੇ ਮੁੱਖ ਮੰਤਰੀ ਸਾਹਿਬ ਨੇ ਆਪ ਹੀ ਚੱਕ ਭੇਜ ਦੇਣਾ ਤੁਸੀਂ ਇੱਕ ਬਤਾਓ ਠੀਕ ਹੈ ਜੀ ਅੱਜ ਜੀ ਪੈਣੀ ਸਦਰ ਚ ਸ਼ਹੀਦ ਗੁਰਪ੍ਰੀਤ ਸਿੰਘ ਦੇ ਅਸੀ ਸੰਸਕਾਰ ਤੇ ਮੰਤਰੀ ਸਾਹਿਬ ਦੇ ਨਾਲ ਪਹੁੰਚੇ ਆ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਜੀ ਵੱਲੋਂ ਸਾਡੀ ਡਿਊਟੀ ਲਗਾਈ ਗਈ ਸੀ ਅਸੀਂ ਸ਼ਹੀਦ ਦੇ ਪਰਿਵਾਰ ਦਾ ਦੁੱਖ ਸਾਂਝਾ ਕਰਨ ਲਈ ਉਹਨਾਂ ਦੇ ਨਾਲ ਸ਼ਾਮਲ ਹੋਏ ਨੇ ਸਾਨੂੰ ਇਹ ਵੀ ਪਤਾ ਲੱਗਿਆ ਕਿ ਇਸ ਪਿੰਡ ਪੈਣੀ ਖੱਦਰ ਦੇ ਵਿੱਚ ਬਹੁਤ 150 ਤੋਂ ਵੱਧ ਜਿਹੜੇ ਆ ਪਰਿਵਾਰ ਜਿਹੜੇ ਆ ਸੈਨਿਕ ਉਹਨਾਂ ਦੇ ਨਾਲ ਜੁੜੇ ਹੋਏ ਨੇ ਤੇ ਇੱਥੇ ਪਹਿਲਾਂ ਵੀ ਇੱਕ ਸਾਡੇ ਸੈਨਿਕ ਸ਼ਹੀਦ ਹੋਏ ਸੀਗੇ ਤੇ ਮਾਨਯੋਗ ਮੰਥੀ ਜੀ ਨੇ ਅਨਾਉਂਸ ਵੀ ਕੀਤਾ ਹੈ ਕਿ ਸ਼ਹੀਦ ਦੇ ਨਾਂ ਤੇ ਇੱਥੇ ਇੱਕ ਖੇਡ ਸਟੇਡੀਅਮ ਜਿਹੜਾ ਬਣਾਇਆ ਜਾਊਗਾ ਅਸੀਂ ਤੁਰੰਤ ਉਸ ਤੇ ਕਾਰਵਾਈ ਕਰਾਵਾਂਗੇ ਇਸ ਦੇ ਨਾਲ ਨਾਲ ਪਿੰਡ ਦੇ ਹੋਰ ਵੀ ਜੋ ਵੀ ਕਾਰਜ ਨੇ ਸਾਨੂੰ ਸਕੂਲ ਵਾਲੇ ਦੱਸਿਆ ਹੈਗਾ ਇਹ ਬਹੁਤ ਛੋਟੀ ਛੋਟੀ ਗੱਲਾਂ ਅਸੀਂ ਜਿੰਨਾ ਵੀ ਕੁਝ ਕਰ ਪਾਵਾਂਗੇ ਪਿੰਡ ਲਈ ਉਹ ਉਹਨਾਂ ਦੀ ਸ਼ਹਾਦਤ ਦੀ ਤੁਲਨਾ ਨਹੀਂ ਆਪਾਂ ਕਰ ਸਕਦੇ ਬਟ ਅਸੀਂ ਇਹੀ ਚਾਹੁੰਦੇ ਆ ਮੈਂ ਤੇ ਐਸਐਸਪੀ ਸਾਹਿਬ ਇੱਥੇ ਖੜੇ ਆ ਕਿ ਇਹ ਪਿੰਡ ਜਿਹੜਾ ਹੈ ਅੱਗੇ ਵਧੇ ਇਹਦਾ ਜਿਹੜਾ ਵਿਕਾਸ ਹੋਵੇ ਇੱਥੇ ਦੀ ਜਿਹੜੀ ਯੁਵਾ ਪੀੜ੍ਹੀ ਆ ਉਹ ਇਨਸਪਾਇਰ ਹੋਵੇ ਜਿਹੜੇ ਇੱਥੇ ਦੇ ਸੈਨਿਕ ਨੇ ਜਾਂ ਉਹ ਸ਼ਹੀਦ ਹੋਏ ਨੇ ਆਪਣੇ ਦੇਸ਼ ਦੀ ਖਾਤਰ ਕੁਰਬਾਨੀ ਦਿੱਤੀ ਆ ਤੁਸੀਂ ਦੇਖੋ ਇੰਨੀ ਠੰਡ 'ਚ ਖੜਾ ਹੋਣਾ ਮੁਸ਼ਕਿਲ ਆ ਤੇ ਸਾਡਾ ਸ਼ਹੀਦ ਗੁਲਮਰਗ 'ਚ -1 ਡਿਗਰੀ ਟੈਂਪਰੇਚਰ ਦੇ ਵਿੱਚ ਉਹ ਜਾ ਕੇ ਉੱਥੇ ਸ਼ਹੀਦ ਹੋਇਆ ਹੈਗਾ ਸੋ ਜਿੰਨੇ ਵੀ ਬੱਚੇ ਆ ਜਿਹੜੀ ਸਾਡੀ ਯੁਵਾ ਪੀੜ੍ਹੀ ਆ ਭਵਿੱਖ ਹੈ ਸਾਡਾ ਉਹ ਇਸ ਤੋਂ ਇਨਸਪਾਇਰ ਹੋਵੇ ਸਾਡੇ ਦੇਸ਼ ਦੇ ਖਾਤੇ ਕੁਝ ਵੀ ਅਸੀਂ ਆਪਣੀ ਸੇਵਾ ਕਰ ਸਕੀਏ ਉਹਦੇ ਲਈ ਸਾਡੇ ਸਾਰਿਆਂ ਲਈ ਉਹ ਇਨਸਪੀਰੇਸ਼ਨ ਹੈ ਤੇ ਅਸੀਂ ਚਾਹਵਾਂਗੇ ਕਿ ਉਹਨਾਂ ਦੀ ਯਾਦ ਜਿਹੜੀ ਹੈ ਉਹ ਮਿਟੋ ਨਾ ਹੋਵੇ ਤੇ ਆਉਣ ਵਾਲੀ ਪੀੜ੍ਹੀਆਂ ਦੇ ਗੁਰਪ੍ਰੀਤ ਸਿੰਘ ਸ਼ੇਨੂ ਯਾਦ ਰੱਖਣ ਧੰਨਵਾਦ ਸਰ ਅੱਜ ਵੀ ਬੰਤਿਓ ਮਾਤਾ ਜੀ ਨੇ ਹੋਤਲਾ ਦਿੱਤਾ ਹੈ ਕਿਹਾ ਕਿ ਆਪ ਕੋਲ ਪ੍ਰਸ਼ਾਸਨਿਕ ਪਰਿਵਾਰ ਦੇ ਨਾਲ ਅੱਜ ਅਸੀਂ ਸਾਰੇ ਇੱਥੇ ਅਫਸਰ ਸਾਹਿਬਾਨ ਤੇ ਮੰਤਰੀ ਸਾਹਿਬ ਸਾਰੇ ਇੱਥੇ ਆਏ ਸੀ ਆਏ ਹੈ ਦੁੱਖ ਸਾਂਝਾ ਕਰਨ ਆਏ ਹੈ ਪਰਿਵਾਰ ਦੇ ਨਾਲ ਜਿੱਦਾਂ ਮੈਂ ਸ਼ਹੀਦ ਦੇ ਮਾਤਾ ਨੂੰ ਮਿਲਿਆ ਸੀ ਉਹਨਾਂ ਨੂੰ ਮੈਂ ਇਹ ਹੀ ਦੱਸਿਆ ਕਿ ਸ਼ਹੀਦ ਇਕੱਲਾ ਪਰਿਵਾਰ ਦਾ ਨਹੀਂ ਹੁੰਦਾ ਉਹ ਪੂਰੇ ਦੇਸ਼ ਦਾ ਹੁੰਦਾ ਹੈ ਉਹ ਸਾਡੇ ਸਾਰਿਆਂ ਦੇ ਲਈ ਹੁੰਦਾ ਹੈ ਅਸੀਂ ਵੀ ਉਹਨਾਂ ਹੀ ਉਹਨਾਂ ਦੇ ਹੀ ਪਰਿਵਾਰ ਦਾ ਇੱਕ ਹਿੱਸਾ ਹੈਗੇ ਤੇ ਸਾਡੇ ਪੁਲਿਸ ਵੱਲੋਂ ਜੋ ਵੀ ਕੋਈ ਉਹਨਾਂ ਨੂੰ ਹੈਲਪ ਚਾਹੀਦੀ ਹੈ ਕੋਈ ਵੀ ਚੀਜ਼ ਦੀ ਲੋੜ ਹੈਗੀ ਉਹ ਅਸੀਂ ਪ੍ਰੋਵਾਈਡ ਕਰਾਵਾਂਗੇ ਇਹ ਸਾਡਾ ਫਰਜ਼ ਵੀ ਬਣਦਾ ਹੈ ਤੇ ਅੱਜ ਕਾਫੀ ਮਾ ਇਹ ਦੁੱਖ ਭਰਾ ਮਹਾਲਕ ਕਿਉਂਕਿ ਇਹ ਅਨਫੋਰਚੂਨੇਟ ਹੈ ਬਟ ਨਾਲ ਹੀ ਇੱਕ ਸ਼ਹੀਦ ਜਿਹੜਾ ਹੈ ਉਹ ਆਪਣੇ ਨਾਲਪੁਰੇ ਦੇਸ਼ ਨੂੰ ਪੁਰੇ ਆਪਣੇ ਪਿੰਡ ਨੂੰ ਇਨਸਪਾਇਰ ਕਰਕੇ ਜਾਂਦਾ ਹੈ ਸੋ ਉਹ ਅਸੀਂ ਯੁਵਾ ਪੀੜੀ ਜਿਹੜੀ ਹੈ ਉਹਨੂੰ ਵੀ ਰਿਕੁਐਸਟ ਕਰਦੇ ਹਾਂ ਕਿ ਬਈ ਉਹ ਫੌਜ ਆਰਮੀ ਇਹ ਹੋਰ ਬਾਕੀ ਜਿਹੜੀ ਸਰਵਿਸ ਹੈ ਉਹਦੇ ਵਿੱਚ ਆਣ ਤੇ ਇਦਾਂ ਹੀ ਇਸ ਐਗਜ਼ਾਮਪਲ ਨੂੰ ਫੋਲੋ ਕਰੇ